ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਸਪੋਰਟਸ ਲਈ। ਸੋ ਅੱਜ ਹਾਕੀ ਜਿਹੜੀ ਹੈ ਉਹ ਕੋਈ ਇੱਕ ਜਸਟ ਖੇਡ ਨਹੀਂ ਰਹੀ, ਇੱਕ ਪ੍ਰੋਫੈਸ਼ਨ ਬਣ ਗਈ। ਸੋ ਅੱਜ ਇੱਕ ਪਲੇਇੰਗ 11 ਨੂੰ ਮੈਂ ਸਨਮਾਨਿਤ ਕਰ ਰਿਹਾ, ਮੈਨੂੰ ਬੜੀ ਖੁਸ਼ੀ ਹੈ। ਮੈਂ ਖੁਦ ਸਪੋਰਟਸ ਲਵਰ ਹਾਂ, ਜਿਹਦੇ ਵਿੱਚੋਂ 7 DSP ਤੇ 4 PCS ਦੇ ਵਿੱਚ ਤੁਸੀਂ ਆਏ ਹੋ। ਦੇਸ਼ ਵਾਸਤੇ ਖੇਡਣਾ, 140 ਕਰੋੜ ਚੋਂ 11 ਚ ਆਉਣਾ ਬਹੁਤ ਵੱਡੀ ਗੱਲ ਹੈ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। 100% ਨੌਕਰੀ ਦੀ ਗਾਰੰਟੀ ਮੈਂ ਦਿੰਦਾ ਤੁਹਾਨੂੰ, ਚਾਹੇ ਨੈਸ਼ਨਲ ਚੋਂ ਜਿੱਤ ਕੇ ਆਓ, ਚਾਹੇ ਕਾਮਨਵੈਲਥ, ਚਾਹੇ ਏਸ਼ੀਅਨ, ਚਾਹੇ ਓਲੰਪਿਕ, ਨੌਕਰੀ ਮਿਲਣੀ ਹੀ ਮਿਲਣੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਓਲੰਪੀਅਨ ਦਿਲਪ੍ਰੀਤ ਸਿੰਘ, ਮੈਂ ਪਿੰਡ ਬਟਾਲਾ ਦਾ ਰਹਿਣ ਵਾਲਾ ਹਾਂ। ਸੀਐਮ ਸਾਹਿਬ ਵੱਲੋਂ ਬਹੁਤ ਸਪੋਰਟਸ ਨੂੰ ਲੈ ਕੇ ਬਹੁਤ ਜ਼ਿਆਦਾ ਉਪਰਾਲੇ ਕੀਤੇ ਹਨ। ਜਦੋਂ ਵੀ ਮੈਂ ਗਰਾਊਂਡ ਦੇ ਵਿੱਚ ਆਉਂਦਾ ਹਾਂ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਗਰਾਊਂਡ ਦੇ ਵਿੱਚ ਆ ਕੇ, ਅਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਬੱਚਾ ਜ਼ਰੂਰ ਆਪਣੇ ਦੇਸ਼ ਦਾ ਅਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੇਗਾ, ਕਿਉਂਕਿ ਪੰਜਾਬ ਸਰਕਾਰ ਸਾਡੇ ਨਾਲ ਹੈ।
ਮੇਰਾ ਨਾਮ ਅੰਮ੍ਰਿਤਬੀਰ ਸਿੰਘ ਚਾਹਲ ਹੈ। ਮੈਂ ਵੀ ਦਿਲਪ੍ਰੀਤ ਵੀਰੇ ਵਾਂਗੂ ਬਣਨਾ ਚਾਹੁੰਦਾ ਹਾਂ। ਮੇਰਾ ਸ਼ੁਰੂ ਤੋਂ ਇੰਟਰਸਟ ਹਾਕੀ ਦੇ ਵਿੱਚ ਰਿਹਾ ਵਾ। ਮੈਨੂੰ ਦਿਲਪ੍ਰੀਤ ਵੀਰੇ ਨੂੰ ਵੇਖ ਕੇ ਮੋਟੀਵੇਸ਼ਨ ਮਿਲਦੀ ਹੈ।
ਮੇਰਾ ਨਾਮ ਅਭਿਜੋਤ ਸਿੰਘ ਹੈ ਤੇ ਮੈਂ ਰਾਊਂਡ ਗਲਾਸ ਹਾਕੀ ਸੈਂਟਰ ਬਟਾਲੇ ਵਿੱਚ ਪ੍ਰੈਕਟਿਸ ਕਰਦਾ ਹਾਂ। ਜਦੋਂ ਦਿਲਪ੍ਰੀਤ ਵੀਰੇ ਗਰਾਊਂਡ ਵਿੱਚ ਆਉਂਦੇ ਨੇ, ਉਦੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤੇ ਅਸੀਂ ਵੀ ਦਿਲਪ੍ਰੀਤ ਵੀਰੇ ਵਾਂਗੂ ਬਣਨਾ ਚਾਹੁੰਦੇ ਹਾਂ।
ਮੇਰਾ ਨਾਮ ਜਸਮੀਤ ਸਿੰਘ ਹੈ, ਮੈਂ round glass hockey centre Batala practice ਕਰਦਾ ਹਾਂ। ਜਦੋਂ ਦਿਲਪ੍ਰੀਤ ਵੀਰ ਗਰਾਊਂਡ 'ਚ ਆਉਂਦੇ ਨੇ, ਸਾਨੂੰ ਉਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ।
ਮੇਰਾ ਨਾਮ ਖੁਸ਼ਦੀਪ ਕੌਰ ਹੈ। ਮੈਂ ਹਾਕੀ ਰਾਊਂਡ ਗਲਾਸ ਵਿਖੇ ਪ੍ਰੈਕਟਿਸ ਕਰਦੀ ਹਾਂ। ਸਾਡੇ ਪਿੰਡ ਦੇ ਦਿਲਪ੍ਰੀਤ ਭਾਜੀ ਨੇ ਸਾਡੇ ਪਿੰਡ ਦਾ ਨਾਮ ਬਹੁਤ ਰੌਸ਼ਨ ਕੀਤਾ ਹੈ। ਮੈਂ ਉਹਨਾਂ ਤੋਂ ਬਹੁਤ ਮੋਟੀਵੇਟ ਹੋਈ ਹਾਂ। ਅੱਗੇ ਜਾ ਕੇ ਮੈਂ ਵੀ ਆਪਣੇ ਦੇਸ਼ ਦਾ, ਆਪਣੇ ਪਿੰਡ ਦਾ, ਆਪਣੇ ਮਾਂ-ਬਾਪ ਦਾ ਇਵੇਂ ਹੀ ਨਾਮ ਰੌਸ਼ਨ ਕਰਾਂਗੀ।